ਹੇ ਵੀ ਸਾਨੂੰ ਕੁੱਤਾ ਵੀ ਵਿਖ ਜਾਂਦਾ ਅਸੀਂ ਇਹਨੂੰ ਵਟੇ ਮਾਰ ਕੇ ਭਜਾ ਦਿੰਨੇ ਆ ਜਾਂ ਡੰਡੇ ਮਾਰ ਕੇ ਭਜਾ ਦਿੰਨੇ ਆ ਜਾਂ ਉਹਨੂੰ ਕੁਝ ਖਾਣ ਨੂੰ ਵੀ ਨਹੀਂ ਪਾਉਂਦੇ ਤੇ ਇੱਕ طرف ਨੇ ਇਹੋ ਜਿਹੇ ਭੈਣ ਭਰਾ ਨੇ ਕਿ ਜਿਹੜੇ ਕਿ ਉਹੀ ਜਿਹੜੇ ਕੁੱਤਿਆਂ ਦੀ ਸੇਵਾ ਕਰਦੇ ਨੇ ਇੱਕ ਡੌਗ ਦਾ ਐਕਸੀਡੈਂਟ ਹੋਇਆ ਸੀ ਤੇ ਉਹ ਡੌਗਸ ਨੂੰ ਆਪਾਂ ਲੈ ਕੇ ਆਏ ਆਪਣੇ ਘਰੇ ਤੇ ਉਹ ਡੌਗਸ ਨਾਲ ਬੜਾ ਲਗਾਵ ਹੋ ਗਿਆ ਸੀ ਮੇਰਾ ਇਸ ਕਰਕੇ ਤੇ ਡੌਗਸ ਨੂੰ ਆਪਾਂ ਨਾਮ ਨਹੀਂ ਆਉਂਦਾ ਬਹੁਤ ਮਤਲਬ ਪਿਆਰਾ ਸੀ ਮੈਨੂੰ ਮੈਂ ਤਾਂ ਬੰਕ ਕੀਤਾ ਆਪਣੇ ਸਕੂਲ ਦਾ ਤੇ ਘਰੇ ਲੈ ਆਈ ਤੇ ਡੌਗਸ ਮੇਰੇ ਘਰੇ ਆ ਕੇ ਤੇ ਮੈਂ ਆਪਣੇ ਘਰਦਿਆਂ ਨੂੰ ਵੀ ਕਿਹਾ ਮੈਂ ਡੌਗਸ ਲੈਣਾ ਘਰੇ ਤੇ ਘਰ ਦੇ ਕਹਿੰਦੇ ਲੈ ਆ ਤੇ ਉਸ ਤੋਂ ਬਾਅਦ ਮੈਂ ਡੌਗ ਲਵਰ ਹੋ ਗਈ ਤੇ ਮੇਰੇ ਘਰ ਦੇ ਵੀ ਡੌਗ ਲਵਰ ਹੋ ਗਏ ਇਹ ਕੁਦਰਤ ਵੱਲੋਂ ਸੇਵਾ ਹੁੰਦੀ ਹੈ ਤੇ ਕਈਆਂ ਕਈਆਂ ਨੂੰ ਮਿਲਦੀ ਹੈ ਤੇ ਕਈਆਂ ਕਈ ਡੌਗਸ ਨੂੰ ਮਾਰਨਦੇ ਆ ਕਈ ਵੱਟੇ ਮਾਰਨਦੇ ਆ ਕਈ ਦਾਤਰ ਮਾਰ ਦਿੰਦੇ ਕਈ ਲੱਤ ਤੋੜ ਦਿੰਦੇ ਕੋਈ ਤੇ ਜਾ ਪਾ ਦਿੰਦੇ ਕਿ ਸਾਰਿਆਂ ਦੀ ਆਪਣੀ ਆਪਣੀ ਡਿਊਟੀ ਲੱਗੀ ਹੋਈ ਹੈ ਤੇ ਮੈਂ ਜਿਹੜਾ ਡੌਗਸ ਨਾਲ ਪਿਆਰ ਕਰਦੀ ਹਾਂ ਕਿੰਨੇ ਕਿ ਮਨੇ ਕਿ ਕੁੱਤੇ ਨੇ ਤੁਹਾਡੇ ਕੋ ਕਿੰਨੇ ਕਿ ਡੌਗਸ ਨੇ ਤੁਹਾਡੇ ਕੋ ਇਸ ਟਾਈਮ ਜੇ ਗੱਲ ਕੀਤੀ ਜਾਓ ਇਹ ਹੁਣ ਤੇ 50 ਤੋਂ ਉੱਪਰ ਹੀ ਹੋ ਗਏ ਡੌਗਸ ਕਿਉਂ ਬੱਚੇ ਹੀ ਤੇ ਥੋੜੇ ਵੱਜ ਜਾਂਦੇ ਤੁਹਾਨੂੰ ਪਤਾ ਰੈਸਕਿਊ ਕਰੀਦੇ ਕਈ ਨਹੀਂ ਜਾਂਦੇ ਤੇ ਉਹ ਫਿਰ ਬੱਚੇ ਮਗਰ ਮਗਰ ਭੱਜ ਕੇ ਘਰੇ ਆ ਜਾਂਦੇ ਸਾਡੇ ਬੱਚੇ ਆ ਸਰ ਇਹ ਡੌਗ ਨਹੀਂ ਇਹ ਬੱਚੇ ਆ ਸਰ ਹਾਂਜੀ ਹਾਂਜੀ ਇਹਨਾਂ ਨੂੰ ਆਪਾਂ 20 ਸਾਲਾਂ ਤੋਂ ਸੇਵਾ ਕਰਦੇ ਪਏ ਆ ਬੜੇ ਡੌਗ ਨੇ ਤੁਸੀਂ ਬੈਡਾਂ ਤੇ ਵੀ ਰੱਖੇ ਹੋਏ ਨੇ ਜਾਂ ਹਨਾ ਕੁਰਸੀਆਂ ਤੇ ਲੋਕੀ ਤੇ ਮੇਸ਼ਾ ਕੁੱਤ ਨੂੰ ਥੱਲੇ ਰੱਖਦੇ ਨੇ ਤੁਸੀਂ ਉੱਤੇ ਰੱਖਿਆ ਹੈ ਸਰ ਕੁੱਤੇ ਸਾਡੇ ਨਾਲ ਹੀ ਸੌਂਦੇ ਸਾਡੇ ਫੈਮਿਲੀ ਮੈਂਬਰ ਸਰ ਇਸ ਜੀ ਦੇ ਨਾਲ ਹੀ ਕੁੱਤੇ ਸੌਂਦੇ ਸਾਡੇ ਕੋਲ AC ਲੱਗੇ ਹੋਏ ਐ AC ਹੇ ਥੱਲੇ ਰੰਦੇ ਪੱਖੇ ਕੁਲਾ ਲੱਗੇ ਹੋਏ ਆ ਇਹ ਨਾਲ ਹੀ ਸੌਂਦੇ ਸਾਡੇ ਨਾਲ ਹੀ ਸੌਂਦੇ ਪੜੀ ਆ ਸਸਿਕਲ ਜੀ ਸਾਰੇ ਨੂੰ ਤੁਸੀਂ ਦੇਖ ਰਹੇ ਹੋ ਤਾਂ ਸਿਟੀ ਹੈਡਲਾਈਨ ਤੇ ਮੈਂ ਹਾਂ ਸਬਸਿਕਾ ਵਾਲ ਇਸ ਵਕਤ ਅਸੀਂ ਮੌਜੂਦਾਂ ਅੰਮ੍ਰਿਤਸਰ ਦੇ ਕੈਂਟ ਏਰੀਆ ਦੇ ਵਿੱਚ ਜਿੱਥੇ ਕਿ ਤੁਹਾਨੂੰ ਅਸੀਂ ਇੱਕ ਇਹੋ ਜਿਹੇ ਭੈਣ ਭਰਾਵਾਂ ਨਾਲ ਮਿਲਾਵਾਂਗੇ ਜਿਹੜੇ ਕਿ ਭੈਣ ਭਰਾ ਹਨ ਕਿ ਆਵਾਰਾ ਜਿਹੜੇ ਕੁੱਤੇ ਨੇ ਉਹਨਾਂ ਦੀ ਸੇਵਾ ਕਰਦੇ ਨੇ ਦੇਖਿਆ ਜਾਵੇ ਤਾਂ ਜਦੋਂ ਅਸੀਂ ਬਾਹਰ ਅੰਦਰ ਜਾਂਦੇ ਹਾਂ ਤਾਂ ਜਿੱਥੇ ਵੀ ਸਾਨੂੰ ਕੁੱਤਾ ਵਿਖ ਜਾਂਦਾ ਅਸੀਂ ਉਹਨੂੰ ਵੱਟੇ ਮਾਰ ਕੇ ਭਜਾ ਦਿੰਨੇ ਆ ਜਾਂ ਡੰਡੇ ਮਾਰ ਕੇ ਭਜਾ ਦਿੰਨੇ ਆ ਜਾਂ ਉਹਨੂੰ ਕੁਝ ਖਾਣ ਨੂੰ ਵੀ ਨਹੀਂ ਪਾਉਂਦੇ ਤੇ ਇੱਕ ਤਰਫ ਨੇ ਇਹੋ ਜਿਹੇ ਭੈਣ ਭਰਾ ਹਨ ਕਿ ਜਿਹੜੇ ਕਿ ਉਹੀ ਜਿਹੜੇ ਕੁੱਤਿਆਂ ਦੀ ਸੇਵਾ ਕਰਦੇ ਨੇ ਦੇਖ ਹੁੰਦਾ ਕੰਮ ਐਸੋਤਨ ਮੈਂ ਤਸਵੀਰ ਦਿਖਾਣਾ ਚਾਹਾਂਗਾ ਉਸ ਘਰ ਦੀ ਇੱਥੇ ਬਾਹਰ ਤੁਹਾਨੂੰ ਦਿਖਾਣਾ ਚਾਹਾਂਗਾ ਇਹ ਜਿਹੜਾ ਏਰੀਆ ਇੱਥੇ ਕੋਹ ਕੁੱਤਾ ਬੈਠੇ ਨੇ ਅੰਦਰ ਹੋਰ ਕੁੱਤੇ ਬੈਠੇ ਨੇ ਤੇ ਅੰਦਰ ਹੋਰ ਜ਼ਿਆਦਾ ਹੀ ਜਿਹੜੇ ਨੇ ਡੌਗ ਜਿਹੜੇ ਨੇ ਇੱਥੇ ਅੰਦਰ ਹੈਗੇ ਨੇ ਤੇ ਦੇਖਿਆ ਜਾਵੇ ਤਾਂ ਲੋਕੀ ਜਿਹੜੇ ਨੇ ਕਿ ਕਦੀ ਵੀ ਕੁੱਤਿਆਂ ਨੂੰ ਆਪਣੇ ਕਮਰੇਆਂ ਦੇ ਵਿੱਚ ਵੀ ਨਹੀਂ ਬਿਠਾਉਂਦੇ ਤੇ ਇਹਨਾਂ ਵੱਲੋਂ ਜਿਹੜੇ ਹੈ ਕਿ ਕੁੱਤਿਆਂ ਨੂੰ ਜੋ ਹੈ ਕਿ ਅੰਦਰ ਬਿਠਾਇਆ ਜਾਂਦਾ ਤੇ ਉਹੀ ਉਹਨਾਂ ਨਾਲ ਗੱਲਬਾਤ ਕਰਾਂਗੇ ਜਾਨਣਾ ਕਿ ਕਿ ਅਕਸਰ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਵਾ ਇਹ ਸੇਵਾ ਭਾਵਨਾ ਕਰਨ ਦਾ ਕੰਮ ਤੇ ਸਾਨੂੰ ਮੁਝੇ ਹਾਂਜੀ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਹੈ ਤੁਹਾਡਾ ਰੇਖਾ ਜੀ ਤੇ ਕਿਸ ਤਰ੍ਹਾਂ ਮੈਂ ਪਹਿਲਾਂ ਪੁੱਛਣਾ ਤੁਹਾਡੇ ਮਨ ਚ ਆਇਆ ਸੇਵਾ ਭਾਵਨਾ ਕਰਨ ਦਾ ਇੱਕ ਡੌਗ ਦਾ ਐਕਸੀਡੈਂਟ ਹੋਇਆ ਸੀ ਤੇ ਉਹ ਡੌਗਸ ਨੂੰ ਆਪਾਂ ਲੈ ਕੇ ਆਏ ਆਪਣੇ ਘਰੇ ਤੇ ਉਹ ਡੌਗਸ ਨਾਲ ਬੜਾ ਲਗਾਵ ਹੋ ਗਿਆ ਸੀ ਮੇਰਾ ਇਸ ਕਰਕੇ ਤੇ ਡੌਗਸ ਨੂੰ ਆਪਾਂ ਨਾਮ ਨਹੀਂ ਆਂਦਾ ਬਹੁਤ ਮਤਲਬ ਪਿਆਰਾ ਸੀ ਮੈਨੂੰ ਮੈਂ ਤਾਂ ਬੰਕ ਕੀਤਾ ਆਪਣੇ ਸਕੂਲ ਦਾ ਤੇ ਘਰੇ ਲੈ ਆਂ ਤੇ ਡੌਗਸ ਮੇਰੇ ਘਰੇ ਆ ਕੇ ਤੇ ਮੈਂ ਆਪਣੇ ਘਰਦਿਆਂ ਨੂੰ ਵੀ ਕਿਹਾ ਮੈਂ ਡੌਗਸ ਲੈਣਾ ਘਰੇ ਤੇ ਘਰ ਦੇ ਕਹਿੰਦੇ ਲੈ ਆ ਤੇ ਉਸ ਤੋਂ ਬਾਅਦ ਮੈਂ ਡੌਗ ਲਵਰ ਹੋ ਗਈ ਤੇ ਮੇਰੇ ਘਰ ਦੇ ਵੀ ਡੌਗ ਲਵਰ ਹੋ ਗਏ ਹਾਂਜੀ ਨਹੀਂ ਵੈਸੇ ਦੇਖਿਆ ਜਾਵੇ ਤੇ ਜਿਸ ਤਰ੍ਹਾਂ ਕਿ ਲੋਕੀ ਜਿਹੜੇ ਇਗਨੋਰ ਮਾਰ ਦਿੰਦੇ ਹੁੰਦੇ ਨੇ ਐਸਾਰੇ ਕੁੱਤਿਆਂ ਨੂੰ ਤੇ ਅਸੀਂ ਕਿਉਂ ਨਹੀਂ ਇਗਨੋਰ ਮਾਰਦੇ ਸਾਡੇ ਮਨ 'ਚ ਕੀ ਆਂ ਇਹ ਕੁਦਰਤ ਵੱਲੋਂ ਸੇਵਾ ਹੁੰਦੀ ਹੈ ਤੇ ਕਈਆਂ ਕਈਆਂ ਨੂੰ ਮਿਲਦੀ ਹੈ ਤੇ ਕਈਆਂ ਕਈ ਡੌਗਸ ਨੂੰ ਮਾਰਨਦੇ ਆ ਕਈ ਵੱਟੇ ਮਾਰਨਦੇ ਆ ਕਈ ਦਾਤਰ ਮਾਰ ਦਿੰਦੇ ਕਈ ਲੱਤ ਤੋੜ ਦਿੰਦੇ ਕੋਈ ਤਜਾ ਪਾ ਦਿੰਦੇ ਕਿ ਸਾਰਿਆਂ ਦੀ ਆਪਣੀ ਆਪਣੀ ਡਿਊਟੀ ਲੱਗੀ ਹੋਈ ਆ ਤੇ ਮੈਂ ਜਿਹੜਾ ਡੌਗਸ ਨਾਲ ਪਿਆਰ ਕਰਦੀ ਆ ਤੇ ਕਿੰਨੇ ਕ ਮਨਨ ਕਿ ਕੁੱਤੇ ਨੇ ਤੁਹਾਡੇ ਕੋ ਕਿੰਨੇ ਕ ਡੌਗਸ ਨੇ ਤੁਹਾਡੇ ਕੋ ਇਸ ਟਾਈਮ ਦੀ ਇਹ ਗੱਲ ਕੀਤੀ ਜਾਵੇ ਏ ਹੁਣ ਤੇ 50 ਤੋਂ ਉੱਪਰ ਹੀ ਹੋ ਗਏ ਡੌਗਸ ਕਿਉਂ ਬੱਚੇ ਆ ਹੀ ਤੇ ਥੋੜੇ ਵੱਜ ਜਾਂਦੇ ਤੁਹਾਨੂੰ ਪਤਾ ਰੈਸਕਿਊ ਕਰੀਦੇ ਕਈ ਨਹੀਂ ਜਾਂਦੇ ਤੇ ਉਹ ਫਿਰ ਬੱਚੇ ਮਗਰ ਮਗਰ ਭੱਜ ਕੇ ਘਰੇ ਆ ਜਾਂਦੇ ਅੱਛਾ ਉਹਨਾਂ ਕੁੱਤਿਆਂ ਨੂੰ ਰਾਹ ਪਤਾ ਲੱਗਿਆ ਘਰ ਦਾ ਹਾਂਜੀ ਉਹ ਸਮੈਲ ਸੰਦੇ ਰਹਿੰਦੇ ਆ ਤੇ ਇਹਨਾਂ ਦੀ ਬੜੀ ਵਾਈਪਸ ਸਟੇਡ ਹੁੰਦੀ ਆ ਤੇ ਘਰੇ ਆ ਜਾਂਦੇ ਨੇ ਤੇ ਵੈਸੇ ਦੇਖਿਆ ਜਾਵੇ ਤਾਂ ਹੋਰ ਵੀ ਤੁਸੀਂ ਬਾਹਰ ਵੀ ਰੈਸਕਿਊ ਕਰਦੇ ਹੋ ਜਾਂ ਬਾਹਰ ਜਿਹੜੇ ਕੁੱਤੇ ਡੌਗਸ ਨੇ ਜਿਹੜੇ ਹੁੰਦੇ ਨੇ ਹਾਂਜੀ ਸਾਰੇ ਬਾਰ ਉਹ ਰੈਸਕਿਊ ਕਰੀਦੇ ਆ ਜੇ ਤਰ੍ਹਾਂ ਆਰਟੀ ਦੀ ਪ੍ਰੋਬਲਮ ਹੋ ਗਈ ਪਹਿਲਾਂ ਡਾਕਟਰ ਕੋ ਚੈੱਕ ਅਪ ਕਰਾਈਦਾ ਵਾ ਜੇ ਕੋਈ ਪ੍ਰੋਬਲਮ ਨਿਕਲੇ ਫਿਰ ਇੰਜਰੀ ਨਿਕਲੇ ਤੇ ਉਹ ਡੌਗਸ ਆਪ ਆਪਣੇ ਘਰੇ ਲੈ ਆਈਦੇ ਵੈਸੇ ਦੇਖਿਆ ਜਾਵੇ ਤਾਂ ਅਕਸਰ ਹੀ ਰੋਕੀ ਖਾਣ ਪੀਣ ਨੂੰ ਵੀ ਨਹੀਂ ਡੌਗਸ ਨੂੰ ਪਾਉਂਦੇ ਹੁੰਦੇ ਹਨਾ ਤੇ ਤੁਸੀਂ ਕਿਸ ਤਰ੍ਹਾਂ ਉਹਦੇ ਖਾਣ ਪੀਣ ਦਾ ਨਰਾ ਕਰਦੇ ਹੋ ਕੀ ਕੀ ਪਾਉਂਦੇ ਕਿਦਾਂ ਖਾਂਦੇ ਕੀ ਸਿਸਟਮ ਆ ਰੋਜ਼ ਦਾ ਕਿਸ ਤਰ੍ਹਾਂ ਦੇ ਕੁਆਂਟੀਟੀ ਦੇ ਵਿੱਚ ਰੀ ਬਣਾਉਂਦੇ ਜਿਹੜੇ ਮੇਰੇ ਡੌਗਸ ਹਨ ਇਹਨਾਂ ਦੀ ਆਪਣੀ ਆਪਣੀ ਡਾਈਟ ਹੈਗੀ ਹੈ ਕਈਆਂ ਨੇ ਕੱਚੀ ਲੱਸੀ ਪੀਣੀ ਗਈਆਂ ਨੇ ਦਹੀਂ ਖਾਣਾ ਕਈਆਂ ਨੇ ਐਗ ਖਾਣਾ ਕਈਆਂ ਨੇ ਬ੍ਰੈਡ ਖਾਣੀ ਮਤਲਬ ਸਾਰਿਆਂ ਦੀ ਵੱਖਰੀ ਵੱਖਰੀ ਡਾਈਟ ਕਈ ਚਪਾਤੀ ਖਾਂਦੇ ਕਈ ਰਾਸ ਰਸ ਖਾਂਦੇ ਕੋਈ ਚਿਕਨ ਰਾਈਸ ਚੋਲ ਖਾਂਦੇ ਮਤਲਬ ਸਾਰੀ ਆਪਣੀ ਆਪਣੀ ਇੰਨਾਂ ਦੀ ਡਾਈਟ ਹੈਗੀ ਅਛੇ ਦਬਸੇ ਦਿਖਿਆ ਜਾਵੇ ਤਾਂ ਜਿਹੜੇ ਡੌਗਸ ਨੇ ਇਹ ਆਖਰ ਆਪਾਂ ਕਿਸ ਤਰ੍ਹਾਂ ਜਿਹੜੇ ਨੇ ਇਹਨਾਂ ਤੋਂ ਇਹਨਾਂ ਨੂੰ ਰੱਖ ਸਕਦੇ ਆ ਆਪਣੇ ਨਾਲ ਸੰਭਾਲ ਕੇ ਰੱਖ ਸਕਦੇ ਆ ਅਗਰ ਕਿਸੇ ਨੂੰ ਜ਼ਰੂਰਤ ਪਵੇ ਕਰਨ ਦੀ ਸੇਵਾ ਭਾਵਨਾ ਕਰਨ ਦੀ ਇਹ ਕਿਸ ਤਰ੍ਹਾਂ ਮਨ ਦੇ ਵਿੱਚ ਜਾਗਣਾ ਚਾਹੀਦਾ ਹੈ ਕਿ ਇਨਸਾਨ ਦੇ ਅੰਦਰ ਜਿਹੜਾ ਸਟਰੀਟ ਡੌਗ ਆ ਇਹਨਾਂ ਨੂੰ ਕੋਈ ਪਿਆਰ ਨਹੀਂ ਕਰਦਾ ਜੇ ਇੰਨੇ ਬਾਅਦ ਸਟਰੀਟ ਡੌਗ ਇੱਕ ਘਰ ਦਾ ਬੰਦਾ ਇੱਕ ਇੱਕ ਵੀ ਸਟਰੀਟ ਡੌਗ ਰੱਖੇ ਇੰਨੇ ਮਹਿੰਗੇ ਤੋਂ ਹੀ ਡੌਗਸ ਲੈਂਦੇ ਉਹਨਾਂ ਦੀ ਕੇਅਰ ਵੀ ਨਹੀਂ ਕਰਦੇ ਹਰ ਪਰਸਨ ਇੱਕ ਇੱਕ ਸਟਰੀਟ ਡੌਗ ਆਪਣੇ ਘਰੇ ਰੱਖੇ ਤੇ ਮਤਲਬ ਕਈ ਸੰਖਿਆ ਘਟ ਜੇ ਕਿ ਕੁੱਤੇ ਵੱਡਣ ਦੀ ਸਮੱਸਿਆ ਘਟ ਜੂਗੀ ਜਿਹੜੇ ਸਰਕਾਰਾਂ ਦੇ ਕੰਮ ਆ ਉਹ ਆਪਾਂ ਕਰ ਰਹੇ ਆਂ ਸਰਕਾਰਾਂ ਨੇ ਸਟਾਈਲਾਈਜੇਸ਼ਨ ਵੀ ਨਹੀਂ ਕਰਾਂਦੇ ਮੈਂ ਹੀ ਕਰਾਨੀ ਖੁਦ ਆਪਣੀ ਪਾਕਟ ਮਨੀ ਤੋਂ ਜਿੰਨੀ ਹੈਲਪ ਸਾਰੇ ਡਾਕਟਰ ਗਾਂਧੀ ਮੇਰੀ ਕਰਦੇ ਆ ਜਿੰਨਾ ਆਪਾਂ ਖਰਚਾ ਜੋ ਲੱਗਦਾ ਸਾਡਾ ਕਿ ਚਲੋ ਜਿੰਨਾ ਉਹ ਵੀ ਕਰ ਸਕਦੇ ਕਰ ਸਕਦੇ ਫੋਡ ਬਾਕੀ ਸਾਡਾ ਆਪ ਹੀ ਤੁਸੀਂ ਦੇਖਿਆ ਜਾਵੇ ਉਹ ਹੀ ਮੈਂ ਗੱਲ ਕਹਿਣ ਲੱਗੇ ਸੀ ਕੁੱਤੇ ਕਿਤੇ ਵੇਖਦੇ ਆ ਕਿ ਜੀ ਲੱਖਾਂ ਲੱਖਾਂ ਦੇ ਕੁੱਤੇ ਜੀ 35 35 40 40 ਹਜ਼ਾਰ ਦੇ ਕੁੱਤੇ ਨੇ ਤੇ ਸੰਖਿਆ ਜਿਹੜੇ ਵਾਰਾ ਕੁੱਤਿਆਂ ਦੀ ਉਹ ਵਧੀ ਜਾਂਦੀ ਆ ਆਪਾਂ ਬਾਹਰੋਂ ਖਰੀਦ-ਖਰੀਦ ਕੇ ਕੁੱਤੇ ਲੈ ਕੇ ਆਈ ਜਾਂਦੇ ਆ ਭਾਜੀ ਹਰ ਇੱਕ ਬੰਦੇ ਨੂੰ ਚਾਹੀਦਾ ਮੈਂ ਔਰਤੋਂ ਉੱਪਰ ਬਰੀਡ ਲਿਆਵਾ ਕਿ ਨਾ ਪਿਟ ਬੁੱਲ ਲੈਣਾ ਅਮਰੀਕਨ ਬੁਲੀ ਲੈਣੀ ਕੋਈ ਰੋਡਵਿਲਰ ਲੈਣੇ ਕੋਈ ਪੱਗ ਲੈਣੀ ਮਤਲਬ ਹਰ ਹਸਕੀ ਲੈਣੀ ਇਸ ਤਰ੍ਹਾਂ ਦੀਆਂ ਬਰੀਡਾਂ ਚੱਲ ਪਈਆਂ ਲੋਕੀ ਹਰ ਬੰਦਾ ਕਹਿੰਦਾ ਆ ਆਪਾਂ ਵਧੀਆ ਬਰੀਡ ਲੈ ਆਈਏ ਆਪਣੇ ਘਰੇ ਕਿ ਉਹਨੂੰ ਸੜਾਣ ਵਾਸਤੇ ਪਰ ਇਹ ਕਿ ਤੂੰ ਸਟਰੀ ਡੌਗ ਨਾਲ ਪਿਆਰ ਕਰੋ ਇਹ ਜਾਨਵਰਦਰ ਕੁਦਰਤ ਦੇ ਹੀ ਆ ਨਾ ਜੇ ਤੂੰ ਇਹਨੂੰ ਪਿਆਰ ਕਰੋਗੇ ਤੇ ਸਟਰੀ ਡੌਗ ਨੂੰ ਇੱਕ ਘਰੇ ਲੈ ਆਉਗਾ ਕੀ ਹੋ ਜਾਊਗਾ ਦੋ ਰੋਟੀਆਂ ਹੀ ਆ ਨਾ ਉਹਨਾਂ ਨੂੰ ਤੂੰ ਇੰਨੀ ਮਹਿੰਗੀ ਗਰੇਵੀ ਪਾਉਂਦੇ ਫੀਡ ਪਾਉਂਦੇ ਕਿੰਨਾ ਇਹਨਾਂ ਦਾ ਡਾਈਟ ਚਾਰਟ ਤੇ ਕਦੇ ਦੇਖਿਓ ਕਿੰਨਾ ਵੱਡਾ ਡਾਈਟ ਚਾਰਟ ਕਿੰਨੀ ਕਿੰਨੀ ਮਹਿੰਗੀ ਫੀਡ ਆ 12 15 1500 2 2000 ਦੀ ਫੀਡ ਕਿਲੋ ਕਿਲੋ ਦਾ ਪੈਕਟ ਇਹਨਾਂ ਨੂੰ ਇੰਨੇ ਪਾਈ ਜਾਂਦੇ ਸਰਕਾਰ ਦੇ ਰੱਖਣ ਇੱਕ ਨਾਮ ਨਹੀਂ ਆਂਦਾ ਇੱਕ ਰੂਲ ਇਹੋ ਜਿਹਾ ਨਾ ਕਾਨੂੰਨ ਸਖਤ ਹੋਣਾ ਚਾਹੀਦਾ ਵਾ ਤੇ ਜਿਹੜੇ ਡੌਗਸ ਨੂੰ ਮਾਰਦੇ ਆ ਤੇ ਇੱਕ ਦਿਨਾਂ ਨੂੰ ਇਹ ਕਿ ਸਰਕਾਰਾਂ ਨੂੰ ਬੇਰੋਜ਼ਗਾਰ ਦੇਣ ਤਾਂ ਕਿ ਆਪਾਂ ਇਹਨਾਂ ਦੀ ਵੱਧ ਤੋਂ ਵੱਧ ਸੇਵਾ ਕਰ ਸਕੀ ਤੇ ਵੈਸੇ ਦੇਖਿਆ ਜਾਵੇ ਤਾਂ ਕੁੱਤਿਆਂ ਨੂੰ ਉਹੀ ਗੱਲ ਮੈਂ ਫੇਰ ਆ ਜਾਂਦੀ ਆ ਕਿ ਜਿਹੜੇ ਆਮ ਲੋਕੀ ਨੇ ਉਦਾਂ ਜੀ ਇਸ ਘਰ ਦੇ ਕੁੱਤੇ ਨੇ ਕਈਆਂ ਨੂੰ ਚਲੋ ਨਹੀਂ ਬਿਠਾਉਂਦੇ ਪਰ ਕਈਆਂ ਨੇ ਉਹਨਾਂ ਨੂੰ ਬੈਡਾਂ ਜਿਹਦੇ ਨਾਲ ਆਪਣੇ ਸਵਾਲ ਲੈਂਦੇ ਨੇ ਇੱਧਰ ਤੇ ਬਾਹਰ ਦੇ ਕੁੱਤਿਆਂ ਨੂੰ ਡੰਡੇ ਮਾਰ ਕੇ ਭਜਾਉਂਦੇ ਨੇ ਉਹ ਫਿਰ ਡੌਗ ਲਵਰ ਨਹੀਂ ਨਾ ਹੈਗੇ ਉਹਨਾਂ ਨੂੰ ਆਪਣੇ ਪੈਸਾ ਨਾਲ ਪਿਆਰਿਆ ਜਿੰਨੇ ਪੈਸਾਂ ਦੀ ਚੀਜ਼ ਲਈਤੀ ਉਹਨੇ ਕਹਣਾ ਨਹੀਂ ਯਾਰ ਮੇਰੇ ਪੈਸੇ ਲੱਗੇ ਆ ਇਹਨੂੰ ਮੈਂ ਮਾਰਨਾ ਨਹੀਂ ਹੈ ਤੇ ਜਿਹੜੇ ਸਟਰੀਟ ਹੋਗਰ ਨੇ ਕਹਣਾ ਵਾਰਾ ਆ ਗਿਆ ਮਾਰ ਦੇ ਸੋਟੀ ਮਾਰ ਪਾਜ ਦੇ ਪਾਣੀ ਬਹਿਨ ਨਹੀਂ ਦਿੰਦੇ ਭਾਈ ਮਾਰਦੇ ਬੜਾ ਜਦੋਂ ਕਿਤੇ ਵੇਖ ਲੋ ਮਾਰੀ ਜਾਣਗੇ ਕਹਿਣਗੇ ਪੋਟੀ ਕਰ ਗਿਆ ਫਲਾਣਾ ਕਰ ਮੰਨ ਲੋ ਤੁਹਾਡੇ ਲਈ ਫਲਸ਼ ਬਣੀ ਹੈ ਇਹਨਾਂ ਲਈ ਥੋੜੀ ਬਣੀ ਹੈ ਤੇ ਉਹਨੇ ਮੇਰੇ ਬੇਜਵਾਨ ਨੇ ਤਾਂ ਬਾਹਰ ਹੀ ਕਰਨੀ ਹੈ ਤੇ ਵੈਸੇ ਦੇਖਿਆ ਜਾਵੇ ਉਹੀ ਗੱਲ ਆ ਗਈ ਕਿ ਲੋਕੀ ਜਿਹੜੇ ਨੇ ਅਕਸਰ ਭਜਦੇ ਨੇ ਕੁੱਤਿਆਂ ਤੋਂ ਮਹਿੰਗੇ ਮਹਿੰਗੇ ਕੁੱਤੇ ਖਰੀਦ ਲੈਂਦੇ ਨੇ ਹਨਾ ਤੇ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਇਹ ਸਰਕਾਰ ਵੀ ਅਕਸਰ ਖਬਰ ਆ ਜਾਂਦੀ ਹੈ ਵਾਰਾ ਕੁੱਤਿਆਂ ਨੇ ਇਹ ਬੱਚੇ ਨੂੰ ਵੜ ਲੈ ਕੇ ਇਹਨੂੰ ਬਚ ਲਿਆ ਤੇ ਤੁਸੀਂ ਜਿਹੜੇ ਦਿੱਤੀ ਆ ਜਿਹੜਾ ਇੱਕ ਆਈਡੀਆ ਦਿੱਤਾ ਹੈ ਕਿ ਹਾਈ ਪਾਲਦੇ ਆ ਇਹ ਸਰਕਾਰ ਨੂੰ ਸੁਣਨਾ ਚਾਹੀਦਾ ਸਰਕਾਰ ਮਤਲਬ ਸੁੱਤੀ ਪਈ ਭਾਜੀ ਸਰਕਾਰ ਤੇ ਸੁਣਦੀ ਹੀ ਨਹੀਂ ਨਾ ਕਦੀ ਵੀ ਗੱਲ ਸਰਕਾਰ ਨੂੰ 20 ਸਾਲ ਹੋ ਗਏ ਹਨ ਕੰਮ ਕਰਦੇ ਹਨ ਐਪੀਸ਼ੇਡ ਨਹੀਂ ਕੀਤਾ ਸਰਕਾਰ ਨੇ ਕੀ ਕਰਨਾ ਇਨੇ ਸਾਲ ਹੋ ਗਏ ਸਰਕਾਰ ਸੁੱਤੀ ਆਵੇ ਚਲੋ ਬੱਚੇ ਨੂੰ ਸਮਾਨ ਕਰੇ ਗਲਤ ਵੀਡੀਓਜ਼ ਨੂੰ ਅਪਲੋਡ ਕਰਦੇ ਲੋਕੀ ਉਹਨੂੰ ਭੱਜ ਕੇ ਚੱਲ ਜਾਂਦੇ ਕਿ ਵਧੀਆ ਕੰਮ ਕਰ ਰਹੇ ਜੀ ਗਲਤ ਚੀਜ਼ਾਂ ਜਿਹੜੇ ਪ੍ਰਮੋਟ ਕਰਦੇ ਉਹਨਾਂ ਵੱਲ ਜਾਂਦੀ ਸਰਕਾਰ ਤੇ ਬਾਅਦ ਚ ਪਤਾ ਲੱਗ ਜਾਂਦਾ ਆਸਲੀਅਤ ਨਿਕਲੀ ਬਾਤੋ ਆਪ ਹੀ ਠੰਡੇ ਪੈ ਜਾਂਦੇ ਤੇ ਇਹ ਉੱਥੇ ਡਾਈਟ ਵਗੈਰਾ ਕੀ ਰੱਖਦੇ ਤੇ ਫਿਰ ਰੋਜ਼ ਕੀ ਬਣਾਉਂਦੇ ਡਾਈਟ ਇਹਨਾਂ ਦੀ ਸਵੇਰੇ ਤੁਹਾਨੂੰ ਪਤਾ ਕੱਚੀ ਲੱਸੀ ਦਹੀਂ ਦੀ ਗਰਮੀ ਬਹੁਤ ਜ਼ਿਆਦਾ ਵਾ ਟੈਂਪਰੇਚਰ ਅੰਮ੍ਰਿਤਸਰ ਚ ਬਹੁਤ ਤੇ ਰਾਤ ਨੂੰ ਇਹਨਾਂ ਦੋ ਟਾਈਮ ਦੀ ਰੋਟੀ ਖਾਧੀ ਦਾ ਚਪਾਤੀ ਤੇ ਰਾਈਸ ਬਣਾਈਦੇ ਡੇਲੀ ਅੱਛਾ ਤੇ ਇਹ ਨਾਲ ਇਹਦੇ ਬ੍ਰਦਰ ਵੀ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਨੇ ਆ ਇਹ ਨਾਲ ਮੌਜੂਦ ਨੇ ਜਿਹੜੇ ਨਾਲ ਦੋਵੇਂ ਭੈਣ ਭਰਾ ਇਕੱਠੇ ਕੰਮ ਕਰਦੇ ਨੇ ਸਤਿ ਸ਼੍ਰੀ ਅਕਾਲ ਜੀ ਅੱਛਾ ਜੀ ਗੱਲ ਸਰ ਭਾਜੀ ਕੀ ਨਾਮ ਹੈ ਤੁਹਾਡਾ ਸਰ ਰਾਹੁਲ ਗਿੱਲ ਸਰ ਭਾਜੀ ਕਿਸ ਤਰ੍ਹਾਂ ਦੇਦੋਗੇ ਤੁਹਾਡੀ ਸਿਸਟਰ ਵੱਲੋਂ ਜਿਹੜਾ ਕਿ ਇਹ ਕੰਮ ਸ਼ੁਰੂ ਕੀਤਾ ਗਿਆ ਸੇਵਾ ਭਾਵਨਾ ਦਾ ਦੇਖਿਆ ਜਾਵੇ ਅਕਸਰ ਲੋਕੀ ਘਰੇ ਕੁੱਤੇ ਰੱਖ ਕੇ ਨਹੀਂ ਰਾਜੀ ਹੁੰਦੇ ਤੇ ਆਪਾਂ ਤੁਸੀਂ ਤੁਸੀਂ ਕਿੰਨੇ ਕਿ ਸੇਵਾ ਕਰ ਰਹੇ ਸਰ ਇਹ ਸਾਡੇ ਜੀ ਹੈਗੇ ਸਾਡੇ ਸਾਡੇ ਬੱਚੇ ਆ ਸਰ ਇਹ 도ਗ ਨਹੀਂ ਇਹ ਬੱਚੇ ਆ ਸਰ ਹਾਂਜੀ ਹਾਂਜੀ ਇਹਨਾਂ ਨੂੰ ਆਪਾਂ 20 ਸਾਲਾਂ ਤੋਂ ਸੇਵਾ ਕਰਦੇ ਪਏ ਆ। ਇਹ ਕੰਮ ਸਰਕਾਰਾਂ ਦੇ ਆ। ਤੇ ਕਿ ਕਿਸ ਤਰ੍ਹਾਂ ਦੇਖਦੇ ਹੋ ਪਾਜੀ ਇੰਨਾ ਲੰਬਾ ਸਮਾਂ ਹੈਗਾ ਵਾ। ਕਾ ਸੇਵਾ ਕਰਦੇ ਨੂੰ ਆਂਦਿਆਂ ਨੂੰ ਹੋ ਗਏ ਨੇ ਪਰ ਕਿਤਨਾ ਕਿਤੇ ਸਰਕਾਰ ਹਲੇ ਵੀ ਨਹੀਂ ਸੁਣਦੀ। ਨਹੀਂ ਸੁਣਦੀ ਵੀ ਸਰ ਅੱਜਕੱਲ ਕੋਈ ਸਰਕਾਰ ਨੇ ਇੰਨੀ ਸਾਡੀਆ ਵੀਡੀਓ ਚੱਲੀ ਆ ਪੀਟੀਸੀ న్యూਸ, ਇੰਡੀਆ ਲੀਵਲ ਤੇ ਬੜੇ ਚੈਨਲਾਂ ਤੇ ਸਾਡੀ ਖਬਰ ਚੱਲੀ ਆ ਪਰ ਅੱਜ ਤੱਕ ਕੋਈ ਸਰਕਾਰ ਦਾ ਕੋਈ ਨਹੀਂ ਆਇਆ ਸਾਨੂੰ ਅਪਰੀਸ਼ੀਏਟ ਕਰਨ ਵਾਸਤੇ। ਅੱਛਾ ਤੇ ਪਾਜੀ ਦੇਖਿਆ ਜਾਵੇ ਕਿ ਤੁਸੀਂ ਹਮੇਸ਼ਾ ਡੌਗਸ ਨੂੰ ਅੱਗੇ ਬਾਹਰੋਂ ਵੀ ਰੈਸਕਿਊ ਕਰਦੇ ਜੀ ਸਰ ਜਿੱਥੇ ਜਿੱਥੋਂ ਇਹ ਮੜਾ ਪਤਲੀ ਘਾਰ ਹੋ ਗਿਆ ਹਾਲਗੇਟ ਹੋ ਗਿਆ ਤੇ ਡਾ ਵੀ ਲੱਗ ਕੇ ਜਿਹੜੇ ਵੀ ਲੱਗ ਕੇ ਚੱਲ ਜਨ ਫੋਨ ਆਇਂਦੀ ਸਾਨੂੰ ਕੋਲ ਆਇਂਦੀ ਇੱਥੇ ਡੌਗ ਪਿਆ ਤੇ ਆਪੋ ਉਸੇ ਟਾਈਮ ਜਾ ਕੇ ਆਪ ਰੈਸਕਿਊ ਕਰਕੇ ਜੋਗੀ ਜਿੱਦਾਂ ਦੀ ਉਹਨੂੰ ਲੈ ਕੇ ਘਰ ਆਈਦਾ ਸਰ ਤੇ ਪਾਜੀ ਵੇਸੀ ਦੇਖਿਆ ਜਾਵੇ ਕਿ ਕਿਸ ਤਰ੍ਹਾਂ ਮਨ ਦੇ ਵਿੱਚ ਭਾਵਨਾ ਹੁੰਦੀ ਆ ਜਦਵੇਂ ਲੋਕ ਕਿਉਂ ਹੀ ਮੈਂ ਸੇਮ ਸਵਾਲ ਦੀਦੀ ਵਾਲੇ ਪੁੱਛਾਂਗਾ ਕਿ ਜਿਵੇਂ ਲੋਕੀ ਇਗਨੋਰ ਕਰਦੇ ਨੇ ਆਪਾਂ ਕਿਉਂ ਨਹੀਂ ਇਗਨੋਰ ਕਰਦੇ ਸਾਨੂੰ ਕਿ ਪਈ ਅੱਗੇ ਹੀ ਜਾ ਕੇ ਸੇਵਾ ਕਰੀ ਸਰ ਹੁਣ ਆਪਾਂ 20 ਸਾਲਾਂ ਤੋਂ ਸੇਵਾ ਕਰਦੇ ਪਏ ਆ ਪਰ ਸਾਡਾ ਮਨ ਨਹੀਂ ਕਰਦਾ ਕਿ ਇਹਨਾਂ ਨੂੰ ਸੁਟਿਆ ਜਾਵੇ ਅੱਛਾ ਠੀਕ ਹੈ ਨਹੀਂ ਹਰ ਵਹ ਹਰ ਬੇਜਮਾਨ ਤੇ ਜਾਣੇਗੀ ਉਹਨਾਂ ਦੇ ਵੀ ਜਾਣੇਗੀ ਤੇ ਵੈਸੇ ਦੇਖਿਆ ਜਾਵੇ ਭਾਜੀ ਮੈਨੂੰ ਦਿਖ ਰਿਹਾ ਸੀ ਕਿ ਬੜੇ ਡੌਗ ਨੇ ਤੁਸੀਂ ਬੈਡਾਂ ਤੇ ਵੀ ਰੱਖੇ ਹੋਏ ਨੇ ਜਾਂ ਹਨਾ ਕੁਰਸੀਆਂ ਤੇ ਲੋਕੀ ਤੇ ਮੇਸ਼ਾ ਕੁੱਤ ਨੂੰ ਥੱਲੇ ਰੱਖਦੇ ਨੇ ਤੁਸੀਂ ਉੱਤੇ ਰੱਖਿਆ ਹੈ ਤੇ ਤੁਹਾਡੇ ਤੁਹਾਨੂੰ ਨਹੀਂ ਕੋਈ ਕਰਦੇ ਕਿ ਉੱਚੀ ਨੀਚੇ ਜਾਂ ਕਿਸ ਤਰ੍ਹਾਂ ਕੀ ਕੁੱਤੇ ਨੂੰ ਥੱਲੇ ਰੱਖੀਏ ਤੁਹਾਡੇ ਮਨਚ ਨਹੀਂ ਹੁੰਦਾ ਸਰ ਕੁੱਤੇ ਸਾਡੇ ਨਾਲ ਹੀ ਸੌਂਦੇ ਸਾਡੇ ਫੈਮਿਲੀ ਮੈਂਬਰ ਹੈ ਸਰ ਇਸ ਚੀਜ਼ ਦੇ ਨਾਲ ਹੀ ਕੁੱਤੇ ਸੌਂਦੇ ਸਾਡੇ ਕੋਲ AC ਲੱਗੇ ਹੋਏ ਐ AC ਥੱਲੇ ਰਹਿੰਦੇ ਪੱਖੇ ਕੁਲਾ ਲੱਗੇ ਹੋਏ ਆ ਇਹ ਨਾਲ ਹੀ ਸੌਂਦੇ ਸਾਡੇ ਨਾਲ ਹੀ ਸੌਂਦੇ ਬੜੀ ਆ ਕਪਾਜੀ ਵੇਖਣੇ ਦੀ ਕਹਿੰਦੇ ਤੁਸੀਂ ਵੀ ਨਾਲ ਮਦਦ ਕਰਦੇ ਦੀ ਜੀ ਹਾਂਜੀ ਹਾਂਜੀ ਸਰ ਜੀ ਭਾਈ ਜਿੱਥੇ ਡੋਗ ਆਈ ਜ ਪਹਿਲਾ ਫੋਨ ਆਇੰਦਾ ਕਿ ਆ ਜਗ੍ਹਾ ਡੋਗ ਗਿਆ ਫਲਾਨੀ ਜਗ੍ਹਾ ਹੁਣ ਵੀ ਮੈਂ ਡੋਗ ਵੇਖਣ ਗਿਆ ਸੀ ਉਥੋਂ ਡੋਗ ਫੜ ਕੇ ਲਿਆ ਆਂ ਸੀ ਤੇ ਇੱਕ ਕੁੱਤਾ ਆ ਹੀ ਵਿਸ਼ੇ ਹੱਤਾ ਆ ਪਹਿਲਾ ਉਹਨੂੰ ਕੀੜੇ ਪੈ ਗਏ ਸੀ ਕੁੱਤੇ ਨੂੰ ਅੱਛਾ ਠੀਕ ਆ ਕੋਈ ਬੋਲੇ ਤੇ ਪਾ ਕੇ ਪੁੱਲੀ ਘਾਹ ਉੱਤ ਗਿਆ ਸੀ ਬੰਦ ਕਰਕੇ ਪੂਰਾ ਤੇ ਉਹਨੂੰ ਲਿਆਂਦਾ ਉਹ ਪੂਰਾ ਗਲਿਆ ਪਿਆ ਸੀ ਪਰ ਉਹਨੂੰ ਸਹੀ ਕੀਤਾ ਹੁਣ ਉੱਤਰਿਆ ਫਿਰਦਾ ਹੈ ਪਾਜੀ ਵੈਸੇ ਦੇਖਿਆ ਜਾਵੇ ਤੁਸੀਂ ਸੇਵਾ ਭਾਵਨਾ ਸ਼ੁਰੂ ਕੀਤੀ ਆ ਅਗਰ ਕਿਸੇ ਨੇ ਸੇਵਾ ਭਾਵਨਾ ਕਰਨੀ ਹੋਵੇ ਕਿਸ ਤਰ੍ਹਾਂ ਤੁਹਾਨੂੰ ਕੰਟੈਕਟ ਕਰ ਸਕਦਾ ਜਾਂ ਕਿਸੇ ਨੇ ਰੈਸਕਿਊ ਕਰਨਾ ਹੋਵੇ ਸਾਡਾ ਨੰਬਰ ਹੈਗਾ ਨੰਬਰ ਬੋਲ ਦੋਗੀ ਸਾਡਾ ਨੰਬਰ ਹੈਗਾ 8360976467 83609764 ਨੰਬਰ ਹੈ ਤੇ ਪਲੀਜ਼ ਤੁਸੀਂ ਇੱਥੇ ਕੰਟੈਕਟ ਕਰਕੇ ਸਾਨੂੰ ਡੌਗਸ ਦੀ ਲੋਕੇਸ਼ਨ ਵਗੈਰਾ ਦੱਸ ਸਕਦੇ ਹੋ ਤਾਂ ਕਿ ਆਪਾਂ ਬੱਚਾ ਰੈਸਕਿਊ ਕਰਕੇ ਦੇਖ ਸਕਦੇ ਕੀ ਹੋਇਆ ਤੇ ਉਹਦਾ ਪੂਰਾ ਟ੍ਰੀਟਮੈਂਟ ਕਰਾਂਗੇ ਸ਼ਸ਼ੀ ਕਾਲ ਜੀ ਤਾਂ ਬੱਤ ਹੈ ਜਿਸ ਤਰ੍ਹਾਂ ਕਿ ਅਸੀਂ ਤੁਹਾਨੂੰ ਦਿਖਾਏ ਨੇ ਪੁਰਾਣੀ ਜਿਹੇ ਸੇਵਾ ਕਰ ਰਹੇ ਨੇ ਅਕਸਰ ਹੀ ਦੇਖਿਆ ਜਾਵੇ ਤਾਂ ਜਿਹੜੇ ਲੋਕ ਨੇ ਕੁੱਤਿਆਂ ਤੋਂ ਭੱਜਦੇ ਨੇ ਪਰ ਇਹ ਜਿਹੜੇ ਨੇ ਭਨਪਰਾ ਜਿਹੜੇ ਨੇ ਕੁੱਤਿਆਂ ਨੂੰ ਜਿਹੜਾ ਰੱਖ ਕੇ ਆਪਣੇ ਕੋਲ ਰੱਖਦੇ ਨੇ ਸੇਵਾ ਕਰਦੇ ਨੇ ਦੇਖਿਆ ਜਾਵੇ ਅਸੀਂ ਵੀ ਲੋਕਾਂ ਨੂੰ ਇਹੀ ਆਸ ਕਰਦੇ ਹਾਂ ਸਰਕਾਰਾਂ ਨੂੰ ਇਹੀ ਆਸ ਕਰਦੇ ਹਾਂ ਕਿ ਜਿੱਥੇ ਅਸੀਂ ਕਰੋੜਾਂ ਰੁਪਏ ਹਰ ਇੱਕ ਚੀਜ਼ ਤੇ ਖਰਚਦੇ ਹਾਂ ਤੇ ਇਹਨਾਂ ਵਾਰਾ ਕੁੱਤਿਆਂ ਤੇ ਕਿਉਂ ਨਹੀਂ ਖਰਚਦੇ ਤੇ ਦੀਦੀ ਨੇ ਇੱਕ ਹੋਰ ਸਲਾਹ ਦਿੱਤੀ ਬਹੁਤ ਵਧੀਆ ਕਿ ਅਸੀਂ 30 35 35 ਲੱਖਾਂ ਲੱਖਾਂ ਦੇ ਹਜ਼ਾਰ ਦੇ ਕੁੱਤੇ ਜਿਹੜੇ ਆਸੀਂ ਰੱਖਦੇ ਆ ਇਸ ਚੰਗਾ ਸਟਰੀਟ ਡੌਗ ਕਿਉਂ ਨਹੀਂ ਰੱਖ ਲੈ ਸੰਖਿਆ ਵੀ ਘਟ ਹੋਵੇਗੀ ਨਾਲੇ ਜਿਹੜਾ ਕਿ ਜਿਹੜਾ ਵਧਣ ਦੀ ਖਬਰ ਆ ਰੋਜ ਆਉਂਦੀਆਂ ਉਹ ਵੀ ਕਿਸੇ ਨਾ ਕਿਸੇ ਘਟ ਹੋਵੇਗੀ ਤੇ ਇਹਨਾਂ ਨੇ ਨੰਬਰ ਦਿੱਤਾ ਵਾ ਆਪਣਾ ਜੇ ਤੁਸੀਂ ਕਿਸੇ ਵੀ ਡੌਗ ਨੂੰ ਜੋ ਹੈ ਕਿ ਰੈਸਕਿਊ ਕਰਾਣਾ ਚਾਹੁੰਦੇ ਹੋ ਜਾਂ ਫਿਰ ਜਾਂ ਕਿਸੇ ਦਾ ਦੀ ਸੇਵਾ ਭਾਵਨਾ ਕਰਨਾ ਚਾਹੁੰਦੇ ਹੋ ਤੁਸੀਂ ਇਹਨਾਂ ਦੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਤੇ ਇਹ ਤੁਹਾਨੂੰ ਜ਼ਰੂਰ ਰਾਬਤਾ ਕਰਨਗੇ ਮੈਨੂੰ ਦਿਆ ਚਾਰਜਰ ਵੰਚਿਪ ਸਿੰਘ ਕਵਲ ਸਿਟੀ ਹੈਡ ਰੰਗਮਸ